ਵਾਲਾ ਨਿਰਮਲ ਸਿੰਘ ਪੰਚ ਦਾ ਪੁੱਤਰ ਹੈ ਤੇ ਸਾਹਮਣੇ ਕੰਤਾ ਰਸੂਲਪੁਰ ਦਾ ਤੇ ਲੱਖਾ ਨੌਜਵਾਨ ਮੀਨੀਆਂ ਵਾਲਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰਦਾ ਹੋਇਆ। ਅਗਲਾ ਮੈਚ ਕਿਹੜੀਆਂ ਟੀਮਾਂ ਦੇ ਦਰਮਿਆਨ ਹੋਣਾ ਹੈ? ਕੌਂਕੇ ਤੇ ਦਿੜਬੇ ਦੀਆਂ ਟੀਮਾਂ ਦੇ ਦਰਮਿਆਨ ਅਗਲਾ ਮੈਚ ਵੀ ਕਹਿੰਦੇ ਸਿਰੇ ਦਾ ਮੈਚ ਮੇਰੇ ਵੀਰੋ ਖੇਡਿਆ ਜਾਣਾ ਹੈ। ਉਸ ਤੋਂ ਬਾਅਦ ਕੋਟ ਸੁਖੀਆ ਤੇ ਲੰਡੇ ਦੀਆਂ ਟੀਮਾਂ, ਇਹਨਾਂ ਨੂੰ ਬਾਈ ਦਿੱਤੀ ਗਈ ਹੈ। ਜੀਤਾ ਜੰਡੀ ਵਾਲਾ ਹੈ, ਜੀਤੇ ਦਾ ਵੀ ਕਹਿੰਦੇ ਦਸ ਸਾਲਾਂ ਦਾ ਅਮਰੀਕਾ ਦਾ ਵੀਜ਼ਾ ਲੱਗਿਆ ਤੇ ਰਣਜੀਤ ਦਾ ਵੀ ਦਸ ਸਾਲਾਂ ਦਾ ਅਮਰੀਕਾ ਦਾ ਵੀਜ਼ਾ ਲੱਗਿਆ। ਮੇਰੇ ਵੀਰੋ, ਵੱਡੇ ਮਾਣ ਵਾਲੀ ਗੱਲ ਹੈ। ਲਾ ਮੈਚ ਸਮਾਪਤ ਹੈ। ਕਿਹੜੀ ਟੀਮ ਜੇਤੂ ਰਹੀ ਹੈ ਜੀ? ਖਾਈ ਦੀ ਟੀਮ ਇਸ ਮੈਚ ਦੀ ਜੇਤੂ ਟੀਮ ਰਹੀ ਹੈ।
ਉਧਰ ਗੁਰਸਾਹਿਬ ਸਿੰਘ ਜੀ ਮੌੜ ਸਾਹਿਬ ਵੱਡਾ ਪਿਆਰ ਭੇਜਦੇ ਆ, ਮੈਂ ਧੰਨਵਾਦ ਕਰਾਂਗਾ ਬੁਲਾਰਿਆਂ ਦੇ ਲਈ। ਗੁਰਸਾਹਿਬ ਸਿੰਘ ਜੀ ਮੌੜ ਵੱਡਾ ਪਿਆਰ ਭੇਜਦੇ ਆ। ਇੱਧਰ ਇੱਕ ਵੀਰ ਦਾ ਜਿਹੜਾ ਮੋਬਾਈਲ ਡਿੱਗ ਪਿਆ ਹੈ, ਉਹ ਕਹਿੰਦਾ ਵੀ ਮੇਰਾ ਕੱਲਾ ਸਿਮ ਰੱਖ ਜੋ, ਮੋਬਾਈਲ ਬੇਸ਼ੱਕ ਲੈ ਜਾਓ। ਉਹ ਵੀਰ ਵੱਲੋਂ ਬੇਨਤੀ ਹੈ ਸਾਡੀ।
ਮਨਜੀਤ ਸਿੰਘ ਤੇ ਚੈਨਾ ਐਬਸਫੋਰਡ ਕਬੱਡੀ ਕਲੱਬ ਵਾਲੇ ਸਾਡੇ ਵੀਰ ਇੱਕ ਹਜ਼ਾਰ ਰੁਪਇਆ ਦਿੜਬੇ ਵਾਲੇ ਖੁਸ਼ੀ ਦੇ ਲਈ ਪੁੱਜਦਾ ਕਰਦੇ ਆ। ਲੈ ਵੀ ਸਾਊਂਡ ਵਾਲਿਆ, ਮੈਚ ਬਹੁਤ ਤਕੜੇ ਆ, ਸਾਊਂਡ ਬੜੀ ਪਿਆਰੀ ਆ, ਥੋੜੀ ਖੋਲ ਹੈ ਤੇ ਫਿਰ ਨਜ਼ਾਰਾ ਜਿਹੜਾ ਹੋਰ ਵੀ ਵੱਖਰਾ ਹੋ ਜਾਵੇ। ਇੱਕ ਪਾਸੇ ਕੌਂਕਿਆਂ ਦੀ ਟੀਮ ਹੈ ਜੋ ਅੱਜ ਹੈਰੀ ਨੰਗਲ ਨੇ ਸਪਾਂਸਰ ਕੀਤੀ ਹੈ। ਮੇਰੇ ਵੀਰੋ, ਟੋਰਾਂਟੋ ਦੇ ਵਿੱਚ ਰਹਿੰਦਾ ਹੈ, ਗਵਾਂਢੀ ਪਿੰਡ ਦਾ ਹੈ ਹੈਰੀ ਨੰਗਲ। ਉਹਨਾਂ ਵੱਲੋਂ ਕਹਿੰਦੇ ਕੌਂਕਿਆਂ ਦੀ ਟੀਮ ਜਿਹੜੀ ਅੱਜ ਤਿਆਰ ਕੀਤੀ ਇਸ ਟੂਰਨਾਮੈਂਟ ਤੇ। ਤੇ ਦੂਸਰੇ ਪਾਸੇ ਦਿੜਬਾ ਪਿੰਡ ਘਮਾਣਾ ਦਾ ਹੈ। ਸਿਰੇ ਦਾ ਮੈਚ ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾਣਾ ਹੈ।
ਇੱਕ ਪਵਨਦੀਪ ਗਰੇਵਾਲ ਕੈਨੇਡਾ, ਟੋਨੀ ਕੈਨੇਡਾ ਤੇ ਸਰਦਾਰ ਸੁਖਮੰਦਰ ਸਿੰਘ ਜੀ ਜਾਲੇ ਵਾਲੀ ਜਾਲੇ ਵਾਲੇ।
ਹੈਲੋ ਹੈਲੋ ਹੈਲੋ, ਆਉਣੇ ਵੀਰੇ, ਜੀਤੇ ਜੰਡੀ ਦਾ ਸਨਮਾਨ ਆ, ਬੋਲਦੇ ਮਾੜਾ ਜਿਹਾ।
ਜੀਤਾ ਜੰਡੀ ਵਾਲਾ ਵੀ ਆਪਣਾ ਸਨਮਾਨ ਪ੍ਰਾਪਤ ਕਰ ਲਵੇ। ਹੁਣ ਜਿਹੜੇ ਕਹਿੰਦੇ ਕੌਂਕਿਆਂ ਦੀ ਟੀਮ ਜਿੱਤੂ, ਲਲਕਾਰਾ ਠੋਕ ਕੇ ਮਾਰਿਓ ਦਰਸ਼ਕ ਵੀਰੋ। ਤੇ ਜਿਹੜੇ ਕਹਿੰਦੇ ਆ ਦਿੜਬਾ ਜਿੱਤੂ, ਲਲਕਾਰਾ ਉਹ ਵੀ ਮਾਰ ਦਿਓ। ਤੇ ਜਿਹੜੇ ਕਹਿੰਦੇ ਆ ਮੈਚ ਸਿਰੇ ਦਾ ਉਹ ਲਲਕਾਰਾ ਉਹ ਵੀ ਮਾਰ ਦਿਓ ਦਰਸ਼ਕ ਵੀਰੋ। ਲਓ ਲਲਕਾਰਾ ਵੱਜਦਾ ਹੈ। ਇਸ ਮੈਚ ਦੀ ਜੋ ਅੰਪਾਇਰਿੰਗ ਹੈ ਪ੍ਰੋਫੈਸਰ ਸਾਧੂ ਸਿੰਘ ਜੀ ਬਰਾੜ ਤੇ ਸੁਖਮੰਦਰ ਸਿੰਘ ਜੀ ਸੁੱਖੀ ਬਰਾੜ ਭਾਗੀ ਕੇ ਉਹ ਕਰਨਗੇ। ਹਾਂਜੀ ਜੋਧਾ ਵਾਲਿਓ, ਕੀ ਹੋ ਗਿਆ ਮੈਚ? ਕੋਈ ਪ੍ਰੋਬਲਮ ਹੈ? ਕਮੈਂਟਰੀ ਦਾ ਮੈਂ ਹੀ ਕਰੂੰ, ਕਰ ਲੈਨੇ ਆ। ਦਰਸ਼ਨ ਦੇ ਲਈ ਕਹਿੰਦੇ ਪੰਮ ਜੋਧਾ ਵੱਲੋਂ ਮੇਰੇ ਵੀਰੋ ਪੰਜ ਸੌ ਹੋਵੇਗਾ।
ਹੈਲੋ
ਹੈਲੋ, ਸਰਦਾਰ ਬੂਟਾ ਸਿੰਘ ਜੀ ਸਨ ਆਫ ਤੇਜਾ ਸਿੰਘ ਜੀ, ਉਹ ਸਾਡੇ ਦਰਮਿਆਨ ਪਹੁੰਚੇ। ਅਸੀਂ ਉਹਨਾਂ ਦਾ ਸਨਮਾਨ ਕਰਨ ਲੱਗਿਆ। ਉਹਨਾਂ ਦਾ ਸਹਿਯੋਗ ਸਾਨੂੰ ਹਰ ਇੱਕ ਸਾਲ ਹੀ ਹੁੰਦਾ ਬਹੁਤ ਜ਼ਿਆਦਾ। ਬੂਟਾ ਸਿੰਘ ਜੀ ਸਨ ਆਫ ਤੇਜਾ ਸਿੰਘ, ਉਹ ਸਾਡੇ ਦਰਮਿਆਨ ਪਹੁੰਚਿਆ ਜੀ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਲੱਬ ਵੱਲੋਂ।
ਬਹੁਤ ਬਹੁਤ ਧੰਨਵਾਦ ਹੈ ਸਾਰੇ ਵੀਰਾਂ ਦਾ।
ਕਿ ਹੋਣ ਲੱਗਾ ਮੈਚ ਜਿਹਨੂੰ ਸਾਨ੍ਹਾਂ ਵਾਲਾ ਭੇੜ ਕਹਿੰਦੇ, ਜਾਫੀ ਅਤੇ ਧਾਵੀ ਦਾ ਇਹ ਜਿਹਨੂੰ ਏੜ ਗੇੜ ਕਹਿੰਦੇ, ਗੁੱਟ ਫੜ ਟਾਈਗਰਾਂ ਦੀ ਕੈਂਚੀ ਉਦੋਂ ਲਾਉਣੀ ਹੈ, ਚੀਤੇ ਜੰਪ ਐਟਮਾਂ ਦੀ ਕਬੱਡੀ ਜਦੋਂ ਪਾਉਣੀ ਹੈ।
ਹੈਲੋ ਹੈਲੋ ਹੈਲੋ, ਆਪਣੇ ਵੀਰ ਜੀਤੇ ਜੰਡੀ ਦਾ ਸਨਮਾਨ ਹੋ ਰਿਹਾ।
ਜੀਤਾ ਜੰਡੀ ਵਾਲਾ ਕਬੱਡੀ ਦਾ ਮਹਾਨ ਜਾਫੀ ਹੈ, ਜਿਹਨੇ ਅਮਰੀਕਾ ਦੇ ਖੇਡ ਮੈਦਾਨਾਂ ਦੇ ਵਿੱਚ ਵੀ ਤਕੜੇ ਜੱਫੇ ਲਾਏ ਹੈ। ਕਾਲਾ ਜੰਡੀ ਵਾਲਾ ਨਿਊਯਾਰਕ ਰਹਿੰਦਾ ਹੈ ਔਰ ਇੱਕ ਕਾਲਾ ਕੈਨੇਡਾ ਜਾ ਵਸਿਆ ਹੈ। ਜੰਡੀ ਵਾਲਾ ਤਕੜਾ ਖਿਡਾਰੀ ਤੇ ਉਧਰ ਸੁਖਮੰਦਰ ਸਿੰਘ ਜੀ ਸੁੱਖੀ ਬਰਾੜ ਗਰਾਊਂਡ 'ਚ ਤੇ ਸਾਧੂ ਸਿੰਘ ਜੀ ਬਰਾੜ ਗਰਾਊਂਡ ਦੇ ਵੱਲ ਆ ਰਹੇ ਹੈ। ਪਹਿਲੇ ਅਮਰੀਕ ਗੱਲ ਕਰਦਾ ਸੀਗਾ ਵੀ ਸਾਧੂ ਸਿੰਘ ਬਰਾੜ ਦਾ ਬੈਰੋਕੇ ਪਿੰਡ ਹੈ, ਤੇ ਫਿਰ ਕਹਿੰਦੇ ਪੱਤੋ ਵਾਲੇ ਕਹਿੰਦੇ ਪੱਤੋ ਪਿੰਡ ਹੈ, ਤੇ ਇਹ ਕਹਿੰਦੇ ਨਿਹਾਲ ਸਿੰਘ ਵਾਲੇ ਕਹਿੰਦੇ ਸਾਧੂ ਸਿੰਘ ਸਾਡਾ ਹੈ।
ਹੈਲੋ ਹੈਲੋ hello hello
ਮੈਂ ਤਾਂ ਇੱਕੋ ਗੱਲ ਆਖੂੰਗਾ, ਸਾਧੂ ਸਿੰਘ kabaddi ਦਾ ਹੈ ਔਰ ਕਬੱਡੀ ਨੂੰ ਪਿਆਰ ਕਰਦਾ ਹੈ, ਆਪਣੀ ਜ਼ਿੰਦਗੀ ਇਹਨੇ ਖੇਡਾਂ ਦਾ ਹੀ ਲੇਖੇ ਲਾਈ ਹੈ।
hello
ਇੱਕ ਤਾੜੀ ਜ਼ਰੂਰ ਮਾਰ ਦਿਓ ਦਰਸ਼ਕ ਵੀਰੋ, ਬਹੁਤ ਸਤਿਕਾਰਯੋਗ ਸ਼ਖਸੀਅਤ ਹੈ ਪ੍ਰੋਫੈਸਰ ਸਾਧੂ ਸਿੰਘ ਜੀ Brar.
hello hello Hello. Hardhir Singh, Manpreet Singh ji Gora paradise palace ਦੇ ਮਾਲਕ, ਉਹਨਾਂ ਨੇ ਕਿਸੇ ਕਾਰਨ ਪਹੁੰਚ ਨਹੀਂ ਸਕੇ, ਉਹਨਾਂ ਨੇ ਸਾਡੇ ਕੋਲ ਪਹੁੰਚਣਾ ਸੀ। ਉਹ ਹਰ ਸਾਲ ਸਾਡੀ ਟੂਰਨਾਮੈਂਟ ਪ੍ਰਬੰਧਕ ਕਮੇਟੀ ਨੂੰ ਵੱਡਾ ਸਹਿਯੋਗ ਦਿੰਦੇ ਆ। ਉਹਨਾਂ ਦਾ ਮਾਨ ਸਨਮਾਨ ਸਰਦਾਰ ਬੂਟਾ ਸਿੰਘ ਜੀ ਸਨ of Sardar Teja Singh ji ਉਹ ਲੈ ਰਹੇ ਆ। ਇਹਨਾਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਆ, ਧੰਨਵਾਦ ਕਰਦੇ ਆ।
ਅਗਲਾ ਮੈਚ ਕੋਟ ਸੁਖੀਆ ਤੇ ਮਲਕ ਕਲਸੀਆਂ ਤੇ ਪੰਜ ਗਰਾਈ ਲੰਡੇ ਤੇ ਚੀਮਾ ਜੋਧਪੁਰ ਜੇਤੂ ਤੇ ਖਾਈ। ਲਓ ਸ਼ੇਰਾ ਇਹ ਰਾਊ ਵਾਲੀਆ ਵੇਖੋ ਜੱਟ ਕਹਿੰਦੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਾਧਾ ਹੋਇਆ। ਲੈ ਵੀ ਸਾਊਂਡ ਵਾਲਿਆ ਖੋਲ ਜਿੰਨੀ ਕੁ ਖੁੱਲਦੀ ਹੈ, ਇਸ ਲਈ ਸ਼ੇਰੇ ਨੇ ਕਬੱਡੀ ਪਾ ਦਿੱਤੀ ਹੈ। ਇੱਕ ਪਾਸੇ ਰਣੀ ਹੈ, ਰਣਾ ਨੂੰ ਜਿੱਤਣ ਵਾਲਾ ਹੈ, ਨਾਲ ਕਹਿੰਦੇ ਨੌਜਵਾਨ ਦਰਸ਼ਨ ਹੈ, ਆ ਧਿਆਨਾ ਦਿੜਬੇ ਵਾਲਾ ਇਸ ਵੇਲੇ ਰੱਖਿਆ ਧੌਣ ਤੇ ਹੱਥ ਮੇਰੇ ਵੀਰੋ। ਓ ਓ ਓ ਬੱਲੇ ਬੱਲੇ ਬੱਲੇ, ਉਹ ਸਵਾਦ ਸੂਦ ਆਇਆ ਤੇ ਲਲਕਾਰਾ ਮਾਰ ਦਿਓ। ਲਓ ਇਸ ਵੇਲੇ ਸ਼ੇਰਾ ਰਾਊ ਵਾਲੀ ਹੈ ਮੇਰੇ ਵੀਰੋ, ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰਦਾ ਹੋਇਆ।
ਹੈਲੋ ਹੈਲੋ ਵੀਰੇ, ਲਾਈਨਮੈਨ ਨੂੰ ਬੇਨਤੀ ਆ, ਲਾਈਨਮੈਨ ਲਾਈਨਮੈਨ ਖੜੋ।
ਲਓ ਇਹ ਟੂਰਨਾਮੈਂਟ ਪੰਜਾਬ 'ਚ ਇੱਕੋ ਹੀ ਟੂਰਨਾਮੈਂਟ ਹੁੰਦਾ ਹੈ ਜਿੱਥੇ ਸੁਖਮੰਦਰ ਸਿੰਘ ਜੀ ਸੁੱਖੀ ਬਰਾੜ ਤੇ ਸਾਧੂ ਸਿੰਘ ਬਰਾੜ ਪਿੰਡ ਵਾਰ ਦੇ ਮੇਲਿਆਂ ਤੇ ਮੇਰੇ ਵੀਰ ਅੰਪਾਇਰਿੰਗ ਕਰਦੇ ਹੈ। ਇਹ ਮੇਲਾ ਦੁਨੀਆ ਦੇ ਵਿੱਚ ਨਾਮ ਹੈ Dhurkot Ransih ਦੇ ਕੱਪ ਦਾ। ਬਾਗੀ ਉਹ ਸਲੀਮ ਕੌਕਿਆਂ ਵਾਲਾ, ਬਾਗੀ ਪਰਮਜੀਤਪੁਰੇ ਵਾਲਾ doaba ਤੋਂ ਆਇਆ। ਜੇ ਇਹਦੀ ਖੇਡ ਵਧੀਆ ਲੱਗੀ ਇੱਕ ਤਾੜੀ ਮਾਰ ਦਿਓ ਦਰਸ਼ਕ ਵੀਰੋ। ਲੈ ਵੀ ਬਾਗੀ malwa ਦੀ ਧਰਤੀ ਦੇ ਲੋਕ ਜਿੰਨੇ ਵੀ ਖਿਡਾਰੀ ਆਉਂਦੇ ਉਹਨਾਂ ਨੂੰ ਵੱਡਾ ਪਿਆਰ ਕਰਦੇ ਆ, ਵੱਡਾ ਇਕੱਠ ਜੁੜਦਾ ਹੈ। ਮੰਨਾ ਨਕੋਦਰ ਤੋਂ ਪੁੱਜਿਆ, ਕਹਿੰਦਾ ਮੈਚ ਸਾਡੇ ਵੀ ਬਹੁਤ ਤਕੜੇ ਹੁੰਦੇ ਆ ਪਰ ਇਕੱਠ ਨਹੀਂ ਹੁੰਦਾ ਭਾਜੀ। ਮੈਂ ਕਿਹਾ ਧਰਤ malwa ਦੀ ਮਹਿਕਾਂ ਦੀ ਰਾਣੀ, ਇੱਥੇ ਮੇਲਿਆਂ ਚਾਵਾਂ ਦੀ ਇੱਕ ਰੀਤ ਪੁਰਾਣੀ ਹੈ। ਲਓ ਨੌਜਵਾਨ ਕਿਹਾ ਸੁੱਖੇ ਨੂੰ ਇਮਾਨ, ਧਾਵੀ ਸ਼ੋਕ ਦਾ ਤੂਫਾਨ ਹੈ, ਅੰਨੀ ਇਹਦੇ ਵਿੱਚ ਜਾਨ। ਲਓ ਨੰਨੀ ਗੋਪਾਲਪੁਰੀ ਅੰਨੀ ਜਾਨ ਝੋਟੇ ਜਿੰਨੀ ਜਾਨ ਦਾ ਮਾਲਕ ਗੋਪਾਲਪੁਰ ਪਿੰਡ ਹੈ। ਆਓ ਵੇਖੋ ਥੋੜੀ ਮੇਰੇ ਵੀਰੋ ਇਸ ਵੇਲੇ ਗੱਲ ਨਹੀਂ ਬਣੀ। ਲੈ ਵੀ ਨੰਨੀ ਪਾ ਨੌਜਵਾਨ ਕਬੱਡੀ ਸਮਾਂ ਬੀਤਦਾ ਜਾ ਰਿਹਾ। ਆਓ ਵੇਖੋ ਧਿਆਨਾ ਤੇ ਨੰਨੀ, ਨੰਨੀ ਤੇ ਧਿਆਨਾ, ਧਿਆਨਾ ਪੁਆਇੰਟ ਪੁਆਇੰਟ ਜਾਫੀ ਦਾ। ਜੇ ਮੈਂ ਬੋਲ ਪਿਆ ਤੇ ਫਿਰ ਕੁਝ ਹੋਰ ਹੋ ਜਾਣਾ ਹੈ। ਚਲੋ ਜੋ ਹੋਇਆ ਤੇ ਵਧੀਆ ਹੋਇਆ, ਫੈਸਲਾ ਹੋ ਜਾਵੇਗਾ। ਅਗਲੇ ਮੈਚ ਦੇ ਲਈ ਕੋਟ ਸੁਖੀਆ ਤੇ ਮਲਕ ਕਲਸੀਆਂ ਤੇ ਪੰਜ ਗਰਾਈ ਲੰਡੇ ਏ ਤੇ ਚੀਮਾ ਜੋਧਪੁਰ ਖਾਈ ਦਾ ਜੇਤੂ ਨਾਲ ਮੈਚ ਹੋਵੇਗਾ ਮੇਰੇ ਵੀਰੋ। ਟੌਪ ਦਾ ਮੈਚ ਇਸ ਵੇਲੇ ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ ਵੀ ਦੁਨੀਆ ਵੱਡੇ ਪੱਧਰ ਤੇ ਜੁੜੀ ਹੋਈ ਹੈ। ਇੱਕ ਪਾਸੇ ਕੌਂਕਿਆਂ ਦੀ ਟੀਮ ਹੈਰੀ ਨੰਗਲ ਉਹਨਾਂ ਨੇ ਅੱਜ ਦੇ ਇਸ ਮੇਲੇ ਦੇ ਲਈ ਤਿਆਰ ਕੀਤੀ ਹੈ, ਉਹ ਵੀ ਟੋਰਾਂਟੋ ਦੇ ਵਿੱਚ ਬੈਠਾ ਹੈ। ਵੱਡਾ ਪਿਆਰ ਹੈ ਲੈਂਬਰ ਉਹਨਾਂ ਦੇ ਨਾਲ, ਉਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਆਨੰਦ ਮਾਣ ਰਿਹਾ ਹੈ। ਤੇ ਦੂਸਰੇ ਪਾਸੇ ਕਹਿੰਦੇ ਦਿੜਬੇ ਦੀ ਟੀਮ ਜ਼ਿਲ੍ਹੇ ਸੰਗਰੂਰ ਦੀ ਪੁੱਜੀ ਹੋਈ ਹੈ। ਖੁਸ਼ੀ ਪੱਬਾਂ ਭਾਰ ਬੈਠਾ ਵੀ ਟੀਮ ਕਿਹੜੀ ਜਿੱਤੇਗੀ, ਕਿਉਂਕਿ ਦਿੜਬੇ ਲਈ ਖੇਡਦਾ ਥੋੜਾ ਦਿਲ ਦੇ ਵਿੱਚ ਜ਼ਰੂਰ ਹੋਵੇਗਾ ਵੀ ਮੇਰੇ ਸਾਥੀ ਜਿੱਤ ਜਾਣ, ਪਰ ਕੌਂਕਿਆਂ ਵਾਲਾ ਹੈ ਇਸ ਵੇਲੇ ਕੋਈ ਅਪੀਲ ਕਰ ਰਿਹਾ ਹੈ। ਲਓ ਪ੍ਰਬੰਧਕਾਂ ਨੂੰ ਮੇਰੀ ਬੇਨਤੀ ਹੈ, ਮੈਂ ਅਪੀਲ ਅਮਨੇ ਦੀ ਹੋ ਰਹੀ ਹੈ, ਕੀ ਫੈਸਲਾ ਹੈ ਇਹ ਤੁਸੀਂ ਕਰਨਾ ਹੈ।
ਇੱਕ ਹੋਰ ਬੇਨਤੀ ਹੈ, ਇੱਧਰ ਵੀਰ ਪ੍ਰਬੰਧਕ ਆਖ ਰਹੇ ਆ ਵੀ ਟਰੱਕਾਂ ਤੇ ਕਈ ਛਾਲਾਂ ਮਾਰੀ ਜਾਂਦੇ ਆ, ਉਹਨਾਂ ਨੇ ਇੱਕ ਹੋਰ ਜਿਹੜੀ ਛੱਤ ਭੰਨਤੀ। ਮੇਰੀ ਬੇਨਤੀ ਹੈ ਵੀਰ ਜੀ, ਅਜਿਹਾ ਨਾ ਕਰੋ। ਅਮਨ ਕਹਿ ਮੇਰੇ ਵੀਰ ਯਾਰ ਇਹਨਾਂ ਨੂੰ।
ਉਹ ਪੰਜਾਬੀ ਪੁੱਠੇ ਪੰਗੇ ਲੈਣ ਨੂੰ ਰਹਿਣ ਦਿਆ ਕਰੋ, ਟਾਈਮ ਹੁਣ ਸੱਤ ਤੋਂ ਟੱਪ ਗਿਆ ਹੈ। ਪਿਆਰ ਸਤਿਕਾਰ ਦੇ ਨਾਲ ਉਹ ਖੁਸ਼ ਹੋ ਟਰੱਕਾਂ ਵਾਲੇ, ਮਾਰ ਕੇ ਲਲਕਾਰਾ ਦੱਸੋ।
ਹੈਲੋ।
ਲਓ ਮੇਰੀ ਬੇਨਤੀ ਹੁਣ ਕਮੇਟੀ ਵਾਲਿਆਂ ਨੂੰ, ਲੈ ਵੀ ਸੁੱਖੀ ਪਿਰਤੇ ਜਲਦੀ ਨਾਲ ਆਪਾਂ ਜੋ ਵੀ ਫੈਸਲਾ ਹੈ, ਤੁਹਾਨੂੰ ਪਤਾ ਹੈ ਕੀ ਫੈਸਲਾ ਹੋਣਾ ਹੈ, ਆਪਾਂ ਜਲਦੀ ਨਾਲ ਸ਼ੁਰੂ ਕਰਵਾ ਦਈਏ। ਵੀਰ ਜੀ ਤੁਹਾਡੀ ਗੱਲ ਨਾਲ ਮੈਂ ਤੁਹਾਡਾ ਤੇਰੇ ਦਿਲ ਦੀਆਂ ਭਾਵਨਾਵਾਂ ਨੂੰ ਸਮਝਦਾ ਹੈ, ਪਰ ਮੇਰੀ ਜਿਹੜੀ ਡਿਊਟੀ ਹੈ, ਮੈਂ ਜੇ ਮੈਂ ਵਜਾਉਣ ਲੱਗ ਗਿਆ ਫਿਰ ਗੱਲ ਨਹੀਂ ਬਣਨੀ। ਮੈਂ ਤੇਰੀਆਂ ਭਾਵਨਾਵਾਂ ਦੀ ਕਦਰ ਕਰਦਾ ਹਾਂ, ਤੂੰ ਜੋ ਕਹਿਣਾ ਮੈਂ ਤੇਰੀ ਗੱਲ ਨਾਲ ਸਹਿਮਤ ਹੈ, ਪਰ ਮੇਰੀ ਡਿਊਟੀ ਨੂੰ ਵੀ ਦੇਖ, ਮੈਂ ਤੇਰੇ ਦਿਲ ਦੀ ਭਾਵਨਾਵਾਂ ਨਾਲ ਜ਼ਰੂਰ ਸਹਿਮਤ ਹੈ, ਕਿਉਂਕਿ ਤੂੰ ਦੇਖਿਆ ਹੈ, ਤੂੰ ਆਪਦੇ ਥਾਂ ਸੱਚਾ ਹੈ, ਉਹ ਆਪਦੇ ਥਾਂ ਜਿਹਦੀ ਡਿਊਟੀ ਹੈ ਉਹਨੇ ਕਰ ਦਿੱਤੀ ਹੈ। ਔਰ ਨਜ਼ਾਰਾ ਖੇਡ ਕਬੱਡੀ ਦਾ ਕੁਝ ਹੀ ਪਲ ਨੇ, ਕਬੱਡੀ ਖੇਡ ਹੀ ਐਸੀ ਹੈ, ਥੋੜੀ ਨੋਕ ਝੋਕ। ਕੀ ਫੈਸਲਾ ਹੈ? ਰੇਡ ਦੁਬਾਰਾ ਪੈ ਰਹੀ ਹੈ, ਜੇ ਖੁਸ਼ ਹੋ ਤਾਂ ਤਾੜੀ ਮਾਰ ਦਿਓ। ਜਿਹੜਾ ਇੰਤਜ਼ਾਰ ਹੈ ਕਿ ਨਾ, ਜਿਹੜਾ ਸਬਰ ਬੰਦਾ ਕਰਨਾ ਸਿੱਖ ਜਾਂਦਾ ਹੈ ਉਹਨੂੰ ਪ੍ਰਾਪਤੀ ਬਹੁਤ ਵੱਡੀ ਹੁੰਦੀ ਹੈ। ਤੁਸੀਂ ਸਬਰ ਕੀਤਾ ਹੈ ਤੇ ਰਿਜ਼ਲਟ ਤੁਹਾਡੇ ਸਾਹਮਣੇ ਹੈ। ਤੂੰ ਤਾਂ ਜੋਧਾਂ ਵਾਲਿਆ ਕਿਸੇ ਮੇਲੇ ਤੇ ਖੁਸ਼ ਨਹੀਂ ਹੁੰਦਾ, ਕਿਉਂਕਿ ਖੁਸ਼ ਹੋਣਾ ਬਹੁਤ ਵੱਡੀ ਗੱਲ ਹੈ। ਨਜ਼ਾਰਾ ਜਿਹੜੇ ਲੈ ਜਾਂਦੇ ਹੈ, ਇਹ ਮੇਲਾ ਚਾਰ ਦਿਨਾਂ ਦਾ ਹੈ, ਪਤਾ ਨਹੀਂ ਕਦੋਂ ਵਜੂਦ ਭੌਰ ਉੱਡ ਜਾਵੇ ਤੇ ਨਜ਼ਾਰਾ ਇਹਨਾਂ ਮੇਲਿਆਂ ਦਾ, ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਲਓ ਜਲਦੀ ਨਾਲ ਉਹ ਖੁਸ਼ ਹੋ ਤੁਸੀਂ? ਸੈੱਟ ਆ ਕਹਾਣੀ। ਮੇਲੇ ਹਲੇ ਬਹੁਤ ਆਉਂਦੇ ਆ, ਕੈੜੇ ਹੋ ਜਾਓ। ਕਣਕ ਕੁਣਕ ਬੀਜ ਲਈ, ਬੀਜੀ ਗਈ, ਝੋਨਾ ਚੰਗਾ ਨਿਕਲਿਆ, ਸੈੱਟ ਆ। ਨਹੀਂ ਕਿ ਭਰਤੀ ਵੱਧ ਗਈ, ਕਹਿੰਦੇ ਸੌ ਗੱਟੇ ਦੇ ਨੇੜੇ ਨਹੀਂ ਪਹੁੰਚਿਆ। ਭਰਤੀ ਸਾਢੇ ਸੈਂਤੀ ਕਿਲੋ ਹੋ ਗਈ, ਪਹਿਲਾਂ ਪੈਂਤੀ ਹੁੰਦੀ ਸੀਗੀ। ਸਾਰੇ ਜੱਟਾਂ ਨੇ ਹੁਣ ਕਣਕ ਕੁਣਕ ਬੀਜ ਲਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ, ਅਮਨ ਸ਼ਾਂਤੀ ਰਵੇ। ਆਪਾਂ ਪੰਜਾਬ ਦੇ ਹਾਲਾਤਾਂ ਦੀ ਗੱਲ ਅੱਗੇ ਵੀ ਕੀਤੀ ਸੀ ਧੂਰਕੋਟ ਦੇ ਵਿੱਚ, ਅੱਜ ਵੀ ਜ਼ਰੂਰ ਕਰਾਂਗੇ। ਔਰ ਆਪਾਂ ਮੈਚ ਵੇਖੀਏ। ਲਓ ਜਲਦੀ ਨਾਲ ਮੈਚ ਸ਼ੁਰੂ ਕਰਵਾ ਦਿਓ, ਮੈਚ ਜਲਦੀ ਨਾਲ ਸ਼ੁਰੂ ਕਰਵਾਤਾ ਜਾਵੇ। ਲੈ ਵੀ ਫਿਰ ਤੇ ਜਲਦੀ ਨਾਲ ਤਾਲਮੇਲ ਕਰੋ, ਕਿਉਂਕਿ ਦਰਸ਼ਕ ਬੜੀ ਦੂਰ ਦੂਰ ਤੋਂ ਆਏ ਹੈ। ਲੈ ਵੀ ਸੁਖੀ, ਇਹ ਆਪਣਾ ਟੂਰਨਾਮੈਂਟ ਇੱਕ ਰੂਲ ਐਂਡ ਰੈਗੂਲੇਸ਼ਨ ਦੇ ਕਰਕੇ ਜਾਣਿਆ ਜਾਂਦਾ ਹੈ। ਇੱਕ ਗੱਲ ਦਰਸ਼ਕ ਵੀਰੋ ਦੱਸੋ ਮੈਨੂੰ, ਜਿਹੜਾ ਰੈਫਰੀ ਹੁੰਦਾ ਉਹ ਤੇ ਪ੍ਰੈਸ਼ਰ ਪੈਂਦਾ, ਜਾਫੀ ਕਹਿੰਦੇ ਸਾਡਾ ਪੁਆਇੰਟ ਹੈ, ਰੇਡਰ ਕਹਿੰਦਾ ਸਾਡਾ। ਰੈਫਰੀ ਦੱਸੋ ਕਿਹੜੇ ਖੂਹ 'ਚ ਡਿੱਗੇ। ਫੌਜੀਆ ਕਿੰਨੇ ਸਾਲ ਹੋ ਗਏ ਗਾਲਾਂ ਖਾਂਦਿਆਂ ਨੂੰ, ਪਰ ਜਿਹੜੀ ਕਮਾਈ ਹੈ ਕਿਸੇ ਵੀ ਫੀਲਡ ਦੇ ਵਿੱਚ ਹੈ, ਜੇ ਆਪਾਂ ਕਮਾਈ ਕਰਦੇ ਹਾਂ ਤੇ ਥੋੜੀ ਸਰੀਰ ਨੂੰ ਕਸ਼ਟ ਜਿਹੜਾ ਜ਼ਰੂਰ ਆਉਣਾ। ਕਮਾਈ ਇਦਾਂ ਨਹੀਂ ਹੁੰਦੀ, ਭਾਵੇਂ ਉਹ ਕੋਈ ਵੀ ਖੇਤਰ ਹੈ, ਇਹ ਜੌਬ ਹੈ, ਕਰਨੀ ਪੈਂਦੀ ਹੈ। ਔਰ ਦੇਖੋ ਸਾਹਮਣੇ ਮੈਚ ਸ਼ੁਰੂ ਹੋਣ ਜਾ ਰਿਹਾ ਹੈ। ਲਾ ਹੁਣ ਦੇਖ ਲਓ ਕੀ ਗੱਲ ਬਣਦੀ ਹੈ ਦੁਨੀਆ। ਲੈ ਵੀ ਕਮੇਟੀ ਵਾਲਿਓ, ਤੁਸੀਂ ਜੋ ਕੁਝ ਕਰ ਸਕਦੇ ਆ ਜਲਦੀ ਨਾ ਕਰੋ, ਕਿਉਂਕਿ ਦੁਨੀਆ ਮੈਚ ਵੇਖ ਕਿੰਨੇ ਕੁ ਜਾਣੇ ਜਿਹੜੇ ਮੈਚ ਵੇਖਣਾ ਹੈ, ਲਲਕਾਰਾ ਮਾਰ ਕੇ ਦੱਸ ਦਿਓ ਇਹਨਾਂ ਨੂੰ। ਜੇ ਤੁਸੀਂ ਪਲੇਅਰਾਂ ਨੂੰ ਇਹ ਦੱਸ ਦਿਓ ਅਸੀਂ ਤੁਹਾਡੀ ਕਬੱਡੀ ਦੇਖਣ ਆਏ, ਸਾਨੂੰ ਕਬੱਡੀ ਦਿਖਾਓ, ਲਲਕਾਰਾ ਮਾਰ ਕੇ ਦੱਸੋ। ਲਓ ਕਬੱਡੀ ਵਾਲਿਓ, ਦੁਨੀਆ ਕਬੱਡੀ ਦੇਖਣ ਆਈ ਹੈ, ਨਹੀਂ ਤਾਂ ਫਿਰ ਮੋਟਰਸਾਈਕਲ ਗੱਡੀਆਂ ਤੇ ਜਾਂਦੇ ਆਈ ਕਹਿਣਾ ਉਹ ਯਾਰ ਉਹਨੇ ਖਰਾਬ ਕਰਤਾ, ਨਹੀਂ ਮੇਲਾ ਬਹੁਤ ਤਕੜਾ ਹੋਣਾ ਸੀ। ਪਿਆਰ ਸਤਿਕਾਰ ਦੇ ਨਾਲ ਆਨੰਦ ਮਾਣਿਆ ਕਰੋ ਤੇ ਤੁਹਾਡੇ ਕਰਕੇ ਮੇਲੇ ਹੁੰਦੇ ਆ। ਹੁਣ ਪਲੇਅਰਾਂ ਨੂੰ ਬੇਨਤੀ ਹੈ।
ਹੈਲੋ, ਵਿੱਕੀ ਗਰੇਵਾਲ ਤੇ ਕੁਲਦੀਪ ਰਣਸੀਂਹ ਵੱਲੋਂ ਨੰਨੀ ਦੀ ਕਬੱਡੀ ਤੇ ਪੰਜ ਸੌ ਰੁਪਇਆ ਦਿੱਤਾ ਜਾਵੇਗਾ। ਹਾਂ ਬਾਈ, ਕੀ ਹੋ ਗਿਆ? ਉਹ ਬਾਈ ਮੈਚ ਸ਼ੁਰੂ ਕਰਾ ਲਓ। ਹਾਂ ਬਈ ਦੱਸੋ, ਆਓ ਦੇਖ ਲਓ ਲੋਕ ਕੀ ਕਹਿੰਦੇ ਆ। ਜੇ ਖੁਸ਼ ਨਹੀਂ ਤੇ ਫਿਰ ਗੱਲ ਹੀ ਬਣਨੀ। ਉਹ ਮੇਰੀ ਗੱਲ ਸੁਣ ਲਓ, ਮੇਰਾ ਇੱਕ ਸ਼ਬਦ ਬੋਲਿਆ ਕਿ ਨਾ ਉਹਦੀ ਚੱਕ ਕੇ ਨੈਟ ਤੇ ਪੁੱਠਾ ਸਿੱਧਾ ਕਰਕੇ ਚਾੜ ਦੇਣਾ। ਲੋਪੋ ਵਾਲੇ ਨੇ ਐ ਬੋਲਤਾ, ਲੋਪੋ ਵਾਲੇ ਨੇ ਐ ਬੋਲਤਾ। ਮੈਂ ਤਾਂ ਜਿੰਨਾ ਕੰਟਰੋਲ ਓਨਾ ਕਰਦਾ, ਪਰ ਕੀ ਕਰੀਏ ਕਬੱਡੀ ਦੇ ਹਾਲਾਤ ਹੀ ਇਦਾਂ ਦੇ ਹੁੰਦੇ ਜਾਂਦੇ ਆ, ਫਿਰ ਕਹਿੰਦੇ ਮਾੜਾ ਬੋਲਦਾ। ਮੇਰੀ ਬੇਨਤੀ ਹੈ, ਇੰਨੀ ਦੁਨੀਆ ਕਿੰਨੀ ਕਿੰਨੀ ਦੂਰ ਤੋਂ ਯਾਰ ਤੇਲ ਫੂਕ ਕੇ, ਅੱਧੇ ਤਾਂ ਘਰੋਂ ਮੇਰੇ ਤੋਂ ਨੱਬੇ ਪਰਸੈਂਟ ਇਹੋ ਜਿਹੇ ਆ ਜਿਨ੍ਹਾਂ ਦੇ ਘਰੋਂ ਗਾਲਾਂ ਪੈਣੀਆਂ। ਸਿੱਧੀ ਗੱਲ ਹੈ ਕਿ ਨਾ? ਤੇ ਉਹਨਾਂ ਦਾ ਕੀ ਫਾਇਦਾ? ਤੇ ਪੱਲਿਓ ਹਜ਼ਾਰ ਹਜ਼ਾਰ ਕੋਈ ਛੋਟੇ ਹਾਥੀ ਪਾ ਕੇ ਤਿੰਨ ਤਿੰਨ ਸੌ ਕਰਾ ਕੇ ਦੂਰੋਂ ਆਉਂਦਾ, ਜਿਹਨਾਂ ਨੂੰ ਸਵਾਦ ਨਹੀਂ ਆਉਂਦਾ ਕਿ ਨਾ। ਫਿਰ ਕਬੱਡੀ ਕਬੱਡੀ ਵਾਲਿਓ ਮੈਂ ਇੱਕ ਗੱਲ ਕਹਿਣਾ, ਫਿਰ ਤੁਸੀਂ ਮੈਨੂੰ ਮਾੜਾ ਕਹਿਣਾ ਕਹਿ ਲੋ, ਜੇ ਇਹ ਆਉਣੋਂ ਹਟ ਗਏ ਤਾਂ ਘੰਟੀ ਵੱਜੀ ਲਿਓ, ਪਰ ਜਿਹੜੇ ਇਹਨਾਂ ਨਾਲ ਹਾਲਾਤ ਹੁੰਦੇ ਆ ਤੇ ਕੰਮ ਆਉਣ ਵਾਲੇ ਟਾਈਮ 'ਚ ਹੀ ਹੋਣਾ। ਫੇਰ ਤੁਸੀਂ ਇਹਨਾਂ ਮੇਲਿਆਂ ਤੇ ਲੋਕਾਂ ਦਾ ਇਕੱਠ ਦੇਖਣ ਨੂੰ ਤਰਸਿਆ ਕਰੋਗੇ। ਹੁਣ ਪਤਾ ਲੱਗ ਜੇ ਆਹ ਟੀਮ ਆ ਰਹੀ ਆ, ਉਹ ਵਿਚਾਰੇ ਪੱਠੇ ਵੀ ਪਰਸੋਂ ਦੇ ਵੱਢੇ ਆ ਕਈਆਂ ਦੇ, ਰਿਸ਼ਤੇ ਰੁਸ਼ਤੇਦਾਰੀ ਚ ਆ ਕੇ ਰਹਿੰਦੇ ਆ। ਕੱਲ ਨੂੰ ਮੇਕ ਜਿਹੜੇ ਕੱਲ ਪੱਠੇ ਵੱਢੇ ਆ ਜਿਨ੍ਹਾਂ ਨੇ, ਤੋਂ ਦੱਸੋ ਤਾੜੀ ਮਾਰ ਕੇ। ਲਓ ਇਸ ਵੇਲੇ ਮੈਚ ਸ਼ੁਰੂ ਹੈ ਮੇਰੇ ਵੀਰੋ। ਦਿੜਬੇ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਹੈ ਪ੍ਰਬੰਧਕੀ ਕਮੇਟੀ ਵੱਲੋਂ, ਵਿੱਕੀ ਗਰੇਵਾਲ ਤੇ ਕੁਲਦੀਪ ਰਣਸੀਂਹ ਵੱਲੋਂ ਪੰਜ ਪੰਜ ਸੌ ਰੁਪਏ ਦੇ ਮਾਨ ਸਨਮਾਨ ਦਿੱਤੇ ਜਾਣਗੇ। ਲਓ ਜਿਹੜਾ ਨੰਨੀ ਨੂੰ ਜੱਫਾ ਲਾਵੇਗਾ ਗੋਪਾਲਪੁਰੀ ਹੈ, ਇਹ ਸੁੱਖੇ ਘੁੱਗ ਸ਼ੋਰ ਵਾਲੇ ਦਾ ਚੰਡਿਆ ਹੋਇਆ ਹੈ। ਪੁਆਇੰਟ ਧਾਵੀ ਦਾ। ਜਗਪਾਲ ਡੱਗੋ ਰਮਾਣੇ ਵਾਲਾ ਆਪਣੇ ਮੋਟਰਸਾਈਕਲ ਕੋਲੇ ਪੁੱਜਾ ਵੇ। ਲਓ ਸਰਾਮਾ ਵਾਲਾ ਕਿ ਕਬੱਡੀ ਜਰੀਏ ਆਇਆ ਦੁਨੀਆ ਘੁੰਮ, ਖੇਡ ਦੇ ਮੈਦਾਨਾਂ ਵਿੱਚ ਪੂਰੀ ਆ ਧੁੰਮ। ਉਹ ਸਰਾਮਾ ਵਾਲਾ ਫਿੱਟਾ ਤਾਂ ਲਲਕਾਰਾ ਮਾਰ ਕੇ ਦੱਸੋ। ਸਰਾਬੇ ਕਹਿੰਦੇ ਜੱਫਾ ਨਹੀਂ ਲੱਗਿਆ ਜੱਟ ਨੂੰ। ਅੱਜ ਦੇਖਦੇ ਕਿ ਇਹੋ ਜੀ ਗੱਲ ਆਉਂਦੀ ਹੈ। ਸ਼ੇਰਾ ਰਾਊ ਵਾਲੀ ਹੈ, ਇਸ ਲਈ ਕਬੱਡੀ ਪਾਉਂਦਾ ਹੋਇਆ। ਚਾਰ ਜਾਫੀਆਂ ਦੇ ਵਿੱਚ ਹੁਣ ਵੇਖਦਾ ਵੀ ਜੱਫਾ ਕੌਣ ਲਾਵੇਗਾ। ਇੱਕ ਕੰਨੀ ਤੇ ਕਹਿੰਦੇ ਨੌਜਵਾਨ ਸੱਤੀ ਆ, ਨਾਲ ਧਿਆਨਾ, ਨਾਲ ਦਰਸ਼ਨ, ਤੇ ਕਹਿੰਦੇ ਰਣਾ ਨੂੰ ਜਿੱਤਣ ਵਾਲਾ ਰਣੀਆ ਜਿਹਦੀ ਚਰਚਾ ਬੰਬੇ ਤੱਕ ਹੈ ਮੇਰੇ ਵੀਰੋ। ਕੈਨੇਡਾ ਅਮਰੀਕਾ ਦੇ ਵਿੱਚ ਤਾਂ ਹਰ ਇੱਕ ਦੀ ਚਰਚਾ, ਜਿਹਦੀ ਬੰਬੇ ਦੇ ਵਿੱਚ ਚਰਚਾ ਉਹਦੀ ਗੱਲ ਹੀ ਵੱਖਰੀ ਹੈ। ਪਰ ਖੰਟ ਵਾਲਾ ਕਹਿੰਦਾ ਪਿੰਡ ਮੈਂ ਮੋਟਰ ਤੇ ਬੰਬਾ ਬਣਾ ਦਿੱਤਾ ਹੈ। ਲਓ ਸਾਹਮਣੇ ਇਸ ਲਈ ਬਾਗੀ ਪਰਮਜੀਤਪੁਰੇ ਵਾਲਾ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇਹ ਬਾਗੀ ਪਰਮਜੀਤਪੁਰੇ ਵਾਲਾ ਚਾਰ ਜਾਫੀਆਂ ਦੇ ਵਿੱਚੋਂ ਵੇਖਦਾ ਵੀ ਹੁਣ ਅਮਨਾ ਕੌਂਕਿਆਂ ਵਾਲਾ ਹੈਰੀ ਨੰਗਲ ਉਹਨਾਂ ਵੱਲੋਂ ਕੌਂਕਿਆਂ ਵਾਲੇ ਜਿੰਨੇ ਵੀ ਜੱਫੇ ਲਾਉਣਗੇ ਦੋ ਦੋ ਸੌ ਦੇ ਮਾਨ ਸਨਮਾਨ ਦਿੱਤੇ ਜਾਣਗੇ ਮੇਰੇ ਵੀਰੋ। ਲਓ ਇੱਕ ਕੰਨੀ ਤੇ ਅਮਨਾ ਤੇ ਦੂਸਰੀ ਕੰਨੀ ਤੇ ਮਨਜਿੰਦਰ ਸਿੰਘ। ਇਹ ਆ ਮੋਟਾ ਕੌਂਕਿਆਂ ਵਾਲਾ ਜਿਹਦੇ ਤਿੰਨ ਨਾਂ ਕਬੱਡੀ 'ਚ ਮਸ਼ਹੂਰ ਹੈ ਮੇਰੇ ਵੀਰੋ। ਲਓ ਮਨਜਿੰਦਰ ਨਿੱਕਾ ਉਰਫ ਮੋਟਾ ਤੇ ਚੌਥਾ ਨਾਂ ਇਹਨੇ ਕਹਿੰਦੇ ਸੇਖੋਂ ਲਿਖਵਾ ਲਿਆ ਮੇਰੇ ਵੀਰੋ, ਸੇਖੋਂ ਪਰਿਵਾਰ ਹੈ। ਲਓ ਨੰਨੀ ਗੋਪਾਲਪੁਰੀ ਹੈ, ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇਸ ਲਈ ਗੱਭਰੂ ਸ਼ੌਕੀਨ ਹੈ ਵੱਖਰੀ ਜੀ ਤੋਰ ਦਾ, ਕਰਦਾ ਹੈ ਮਾਣ ਕਹਿੰਦੇ ਸੁੱਖਾ ਘੁੱਗ ਸ਼ੋਰ ਦਾ, ਲੱਗੇ ਨਾ ਅੰਦਾਜ਼ਾ ਲੋਕੋ ਨੰਨੀ ਦੇ ਉਜੋਰ ਦਾ। ਵਿੱਕੀ ਗਰੇਵਾਲ ਤੇ ਕੁਲਦੀਪ ਰਣਸੀਂਹ ਵੱਲੋਂ ਨੰਨੀ ਦੇ ਪੰਜ ਸੌ ਰੁਪਇਆ ਲੱਗਿਆ ਹੋਇਆ ਹੈ। ਕੁਲਦੀਪ ਰਣਸੀਂਹ ਤੇ ਵਿੱਕੀ ਗਰੇਵਾਲ ਵੱਲੋਂ ਸੁਖਵੀਰ ਦੀ ਕਬੱਡੀ ਤੇ ਵੀ ਪੰਜ ਸੌ ਹੈ ਮੇਰੇ ਵੀਰੋ। ਲਓ ਸੁਖਵੀਰ ਸਰਾਵਾਂ ਵਾਲਾ ਇਸ ਵੇਲੇ ਗੱਭਰੂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਅਮਨਾ ਕੌਂਕਿਆਂ ਵਾਲਾ ਵੇਖੋ, ਉਹ ਬਾਲ ਸਰਾਵਾਂ ਵਾਲਿਆ ਸੁਖਵੀਰ, ਸੁਖਵੀਰ ਬੱਲੇ ਬੱਲੇ ਹੋਈ ਪਈ ਹੈ। ਇਹ ਨੌਜਵਾਨ ਸੁਖਵੀਰ ਸਰਾਵਾਂ ਵਾਲਾ। ਇੱਕ ਦਿਨ ਧੂਰ ਕੋਟੀਆ ਗੋਪੀ ਕਹਿੰਦਾ ਜੋ ਸੁਖਵੀਰ ਤੇ ਘੋਨੀ ਨੇ ਕਬੱਡੀਆਂ ਪਾਈਆਂ ਉਹ ਵੀ ਜੱਗ ਦੇ ਵਿੱਚ ਕੋਈ ਬਿਰਲਾ ਹੀ ਪਾ ਸਕਦਾ ਮੇਰੇ ਵੀਰੋ। ਰਾਣੀ ਵਾਲੀ ਇਹ ਘੋਨੀ ਦੇ ਨਾਲ ਕਹਿੰਦੇ ਬਾਜੇ ਖਾਨੇ ਦੇ ਲਈ ਜੋੜੀ ਮਸ਼ਹੂਰ ਰਹੀ ਹੈ। ਆਓ ਵੇਖੋ ਸ਼ੇਰਾ ਰਾਊ ਵਾਲੀ ਹੈ, ਹਰਜੀਤ ਤਲਵਾਰ ਕਬੱਡੀ ਕਲੱਬ ਜਗਰਾਉਂ ਦੀ ਟੀਮ ਦਾ ਇਹ ਸਟਾਰ ਹੈ ਤੇ ਉਧਰ ਰਣੀਆ ਦਰਸ਼ਨ ਤੇ ਧਿਆਨਾ ਦਿੜਬੇ ਵਾਲਾ ਹੈ। ਸੁੱਖੀ ਬਰਾੜ ਜੀ ਭਾਗੀ ਕੇ ਵਾਲੇ ਇਸ ਲਈ ਫੈਸਲਾ ਕਰਦੇ ਆ ਵੀ ਇਹ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜੁੜਦਾ ਹੋਇਆ। ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੀ ਵੱਡੀ ਜ਼ਿੰਮੇਵਾਰੀ ਹੈ। ਸੁਖਮੰਦਰ ਸਿੰਘ ਜੀ ਬਰਾੜ ਸੁੱਖੀ ਭਾਗੀ ਕਿਤੇ ਉਧਰ ਪ੍ਰੋਫੈਸਰ ਸਾਧੂ ਸਿੰਘ ਜੀ ਬਰਾੜ ਹੈ, ਕਿਸੇ ਜਾਣ ਪਹਿਚਾਣ ਦੀਆਂ ਮੁਹਤਾਜ ਨਹੀਂ, ਇਹ ਸ਼ਖਸੀਅਤ ਹੈ। ਬਾਗੀ ਪਰਮਜੀਤਪੁਰੇ ਵਾਲਾ ਗੱਭਰੂ ਇਸ ਲਈ ਕਬੱਡੀ ਪਾ ਰਿਹਾ ਹੈ। ਨੌਜਵਾਨ ਅਮਨਾ ਕੌਂਕਿਆਂ ਵਾਲਾ ਸਲੀਮ ਭਿੰਦਾ ਤੇ ਕਹਿੰਦੇ ਮਨਜਿੰਦਰ ਸਿੰਘ ਨਿੱਕਾ ਹੈ। ਹੁਣ ਚੌਂ ਦੇ ਵਿੱਚੋਂ ਜੱਫਾ ਕੌਣ ਲਾਵੇਗਾ? ਵੇਖੋ ਸਾਹਮਣੇ ਪਈ ਹੋਈ ਕਬੱਡੀ ਨੌਜਵਾਨ ਦੀ ਅਮਨਾ ਕੌਂਕਿਆਂ ਵਾਲਾ। ਆਓ ਵੇਖਦਾ ਵੀ ਇਸ ਵੇਲੇ ਫੜਿਆ ਗੁੱਟ, ਵੱਜ ਗਈ ਕੈਂਚੀ, ਬੱਲੇ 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 ਬੱਲੇ।
ਹੈਲੋ ਹੈਲੋ, ਹੁਣ ਫੇਰ ਗਰਾਰੀ ਅੜ ਗਈ। ਉਹ ਮੈਂ ਨਹੀਂ ਕੁਛ ਗਾਉਣਾ, ਤੁਸੀਂ ਤਾਂ ਪੁੱਠੇ ਪਾਸੇ ਨੂੰ ਚੱਲ ਪੈਂਦੇ ਆ। ਕੀ ਹੋਇਆ ਮੈਨੂੰ ਤਾਂ ਪਤਾ ਨਹੀਂ ਲੱਗਿਆ, ਸਾਊਂਡ ਬੰਦ ਹੋ ਗਿਆ, ਸਾਊਂਡ ਬੰਦ ਹੋ ਗਿਆ, ਹੂਟਰ ਦਾ ਪਤਾ ਨਹੀਂ ਲੱਗਿਆ, ਇਦਾਂ ਕੋਈ ਗੱਲ ਹੋਈ ਆ?
ਲਾਈਟ ਚਲੀ ਗਈ ਸੀ ਵੀਰੇ, ਕੱਟ ਵੱਜ ਗਿਆ, ਲਾਈਟ ਜਨਰੇਟਰ ਚਲਾਇਆ।
ਹੂਟਰ ਵੱਜਿਆ, ਬੰਦ ਹੋ ਗਿਆ। ਹੁਣ ਕੀ ਕਿੱਧਰ ਪੁਆਇੰਟ ਆ ਮੈਨੂੰ ਪਤਾ ਨਹੀਂ। ਪੁਆਇੰਟ ਕਿਹਦਾ? ਪ੍ਰਬੰਧਕਾਂ ਨੇ ਜਾਫੀਆਂ ਨੂੰ ਦਿੱਤਾ ਹੈ। ਹੂਟਰ ਵੱਜ ਗਿਆ। ਹੁਣ ਮਹਿਜ਼ ਹਾਂ ਵੀ ਇੱਕ ਮਿੰਟ ਰੁਕ ਜਾਓ ਦਿੜਬੇ ਵਾਲਿਓ, ਜਿਹੜੇ ਇੱਥੇ ਬੈਠੇ ਆ ਬਈ ਸੱਚੇ ਦਿਲੋਂ ਦੱਸਿਓ ਪੁਆਇੰਟ ਕਿੱਧਰ ਆ। ਪਰ ਇਹ ਗੱਲ ਕੋਈ ਏਦਾਂ ਪੁਆਇੰਟਾਂ ਦਾ ਹੱਲ ਨਹੀਂ ਹੁੰਦਾ। ਮੈਂ ਤਾਂ ਇੱਕ ਦਰਸ਼ਕਾਂ ਦੀ ਜੋ ਹੈ, ਮੈਂ ਨਹੀਂ ਕੋਈ ਫੈਸਲਾ ਕਰ ਰਿਹਾ ਵੀ ਇੱਧਰ ਪੁਆਇੰਟ ਆ ਇੱਧਰ ਹੈ, ਪਰ ਮੈਂ ਤੁਸੀਂ ਇੱਥੇ ਬੈਠੇ ਸੀ, ਸੱਚ ਦੱਸਿਓ, ਇਹ ਗੱਲ ਨਾ ਹੋ ਜੇ ਦਿੜਬੇ ਦੀ ਟੀਮ ਨੇ ਗੱਲ ਕਹੀ ਸੀ ਰਾਏਕੋਟ ਟੂਰਨਾਮੈਂਟ ਤੇ, ਮੈਂ ਏਦਾਂ ਕਹਿਤਾ ਉੱਥੇ ਜੋਗੀ ਦੇ ਜ਼ਿਆਦਾ ਫੈਨ ਸੀਗੇ ਤੇ ਉਹ ਦਰਸ਼ਕ ਉਧਰ ਜ਼ਿਆਦਾ, ਜਿੱਦਾਂ ਕਹਿ ਲਈਏ ਪਿਆਰ ਹੁੰਦਾ ਜਾਂ ਜਿਹੜੇ ਪਲੇਅਰ ਦੀ ਜ਼ਿਆਦਾ ਜਿਨ੍ਹਾਂ ਨੂੰ ਖਿੱਚ ਹੁੰਦੀ ਹੈ ਉਧਰ ਇਸ਼ਾਰਾ ਕਰ ਦਿੰਦੇ ਆ, ਪਰ ਧੂਰਕੋਟ ਦੇ ਵਿੱਚ ਇਦਾਂ ਨਾ ਕਿਸੇ ਨਾ ਹੋ ਜਾਵੇ। ਮੇਰੀ ਬੇਨਤੀ ਹੈ ਵੀ ਆਪਾਂ ਜੋ ਵੀ ਫੈਸਲਾ ਹੈ ਉਹ ਪਿਆਰ ਤੇ ਸਤਿਕਾਰ ਦੇ ਨਾਲ ਪ੍ਰਬੰਧਕ ਫੈਸਲਾ ਕਰਨਗੇ, ਜੋ ਵੀ ਫੈਸਲਾ ਹੋਵੇਗਾ ਇਹ ਕੋਈ ਫੈਸਲਾ ਨਹੀਂ ਗਾ, ਜੋ ਪ੍ਰਬੰਧਕਾਂ ਦਾ ਫੈਸਲਾ ਉਹੀ ਫੈਸਲਾ ਹੋਵੇਗਾ। ਲੈ ਵੀ ਦਿੜਬੇ ਵਾਲਿਓ, ਏਦਾਂ ਗੱਲ ਨਹੀਂ ਬਣਦੀ, ਦੁਨੀਆ ਨੂੰ ਸਵਾਦ ਨਾ ਆਵੇ ਤਾਂ ਫਿਰ ਗੱਲ ਨਹੀਂ ਬਣਦੀ। ਦਿੜਬੇ ਲੈ ਵੀ ਹੂਟਰ ਵਾਲਿਆ ਸੱਚੇ ਦਿਲੋਂ ਦੱਸੀ, ਕਿਉਂਕਿ ਇੰਨੀ ਦੁਨੀਆ ਬੈਠੀ ਹੈ, ਕਿਸੇ ਨਾਲ ਧੱਕਾ ਨਾ ਹੋ ਜੇ। ਬਾਬਾ ਤੈਨੂੰ ਕਿੱਧਰ ਪੁਆਇੰਟ ਹੈ ਕੌਂਕਿਆਂ ਦਾ? ਲੈ ਵੀ ਦਿੜਬੇ ਵਾਲਿਓ ਕੀ ਚਾਹੀਦਾ? ਆ ਜਾ ਸੱਤੀ ਦਸ ਹਜ਼ਾਰ ਖੁੱਲ ਕੇ, ਇਹਦਾ ਸਵਾਦ ਨਹੀਂ ਤੇਰੀ, ਕਿਉਂਕਿ ਸਾਰਿਆਂ ਦਾ ਜੀ ਕਰਦਾ ਜੀਪਾਂ ਜਿੱਤਣੀ ਹੈ।
ਪਹਿਲਾਂ ਵਾਲਾ ਪੁਆਇੰਟ ਜੇ ਮੈਂ ਡਿਸੀਜਨ ਨਹੀਂ ਦੇ ਸਕਦਾ, ਮੈਂ ਮੈਂ ਤੇਰੀ ਗੱਲ ਨਾਲ ਸਹਿਮਤ ਹੈ, ਪਰ ਜਿਹੜੀ ਪ੍ਰਬੰਧਕਾਂ ਨੇ ਜੋ ਹੁਕਮ ਕੀਤਾ ਹੈ, ਪਹਿਲਾਂ ਵਾਲਾ ਪੁਆਇੰਟ ਉਹਦਾ ਕੋਈ ਮਸਲਾ ਜਿਹੜਾ ਹੈ ਉਹ ਪ੍ਰਬੰਧਕਾਂ ਨਾਲ ਤੁਸੀਂ, ਮੈਂ ਇਸ ਪੁਆਇੰਟ ਦਾ ਸੀਗਾ ਉਹ ਮੈਂ ਖੁੱਲ੍ਹੇਆਮ ਦਰਸ਼ਕਾਂ ਨੂੰ ਦੱਸ ਦਿੱਤਾ ਹੈ। ਹੁਣ ਮੈਂ ਤੂੰ ਕਹਿੰਦਾ ਦੁਬਾਰੇ ਪਾ ਦੇ, ਕੋਈ ਜਿਹੜਾ ਕੌਂਕਿਆਂ ਦੇ ਪੱਖ ਦਾ ਉਹ ਕਹਿੰਦੇ ਕੌਂਕਿਆਂ ਦਾ, ਜਿਹੜੇ ਦਿੜਬੇ ਵਾਲਿਆਂ ਦੇ ਪੱਖ ਦਾ ਉਹ ਕਹਿੰਦਾ ਦਿੜਬੇ ਦਾ। ਪਰ ਆਪਾਂ ਕਹੀਏ ਇਨਸਾਫ ਹੋਵੇ, ਕੋਈ ਖੇਡਣ ਆਇਆ ਹੈ, ਕਿਉਂਕਿ ਖਿਡਾਰੀ ਵੱਡੀ ਮਿਹਨਤ ਕਰਦੇ ਹੈ, ਕਿਸੇ ਨਾਲ ਧੱਕਾ ਨਾ ਹੋ ਜਾਵੇ, ਇਹਦੇ ਆਪਾਂ ਜੋ ਹੈ ਐਨ ਨਿਤਾਰਾ ਹੋਵੇ।
ਹੈਲੋ ਹੈਲੋ, ਆਉਣੇ ਵੀਰ, ਟਾਈਮ ਵੇਖ ਲਓ, ਵੀਡੀਓ 'ਚ ਟਾਈਮ ਵੇਖ ਲਓ। ਹੈਲੋ ਸੁੱਖੀ, ਟਾਈਮ ਵੇਖੋ ਵੀਰੋ ਵੀਡੀਓ 'ਚ।
ਲੈ ਵੀ ਲੱਕੀ ਤਿੰਨ ਸੌ ਪੈਂਹਠ ਵਾਲਿਆ, ਵੀਡੀਓ ਦੇ ਵਿੱਚ ਤੁਸੀਂ ਜਲਦੀ ਨਾਲ ਇੱਕ ਦਿੜਬੇ ਦੀ ਟੀਮ ਦਾ ਪਲੇਅਰ ਲੈ ਜਾਓ। ਲੈ ਵੀ ਸੱਤੀ ਇੱਕ ਜਣਾ ਆਓ। ਜੇ ਦਿੜਬੇ ਵਾਲਿਓ ਤੁਸੀਂ ਜਾਂਦੇ ਆ ਤੇ ਕਈਆਂ ਦੇ ਦਿਲ ਟੁੱਟ ਜਾਣੇ ਆ। ਸਰਾਵਾਂ ਵਾਲਿਆ, ਦੁਨੀਆ ਤੇਰੀ ਖੇਡ ਦੇਖਣ ਆਈ ਹੈ। ਦਿੜਬੇ ਵਾਲਿਓ, ਤੁਹਾਡੀ ਖੇਡ ਨੂੰ ਦੁਨੀਆ ਪਿਆਰ ਕਰਦੀ ਹੈ। ਮੇਰੀ ਪ੍ਰਬੰਧਕੀ।